ਇਹ ਜਿਹੜੀ ਪਾਲਿਸੀ ਹੈ, ਇਹ ਗੱਲ ਕਰਦੀ ਹੈ ਕਿ ਨੰਬਰ 1, ਪ੍ਰਾਈਵੇਟ ਮੰਡੀ ਐਸਟੈਬਲਿਸ਼ ਕੀਤੀ ਜਾਵੇ, ਉਹਦੀ ਵੀ ਪ੍ਰੋਵੀਜ਼ਨ ਹੋਵੇ। ਤੇ ਦੂਸਰੀ ਗੱਲ ਜਿਹੜੀ ਮੈਂ ਨਾਲ ਸਮਝਣਾ ਚਾਹੁੰਦੀ ਹਾਂ ਕਿ APMC ਦੇ ਵਿੱਚ ਇਹੋ ਜਿਹੇ ਚੇਂਜ ਕੀਤੇ ਜਾਣ ਕਿ ਡਾਇਰੈਕਟ ਪਰਚੇਸ ਕਰ ਸਕਣ ਪ੍ਰਾਈਵੇਟ ਟ੍ਰੇਡਰਸ ਜਾਂ ਪ੍ਰਾਈਵੇਟ ਐਕਸਪੋਰਟਰਸ ਜਾਂ ਜਿਹੜੇ ਕਾਰੋਬਾਰੀ ਨੇ ਐਗਰੀ ਟ੍ਰੇਡ ਨਾਲ ਜੁੜੇ ਹੋਏ। ਇਹਦੇ ਕੀ ਮਾਇਨੇ ਨੇ ਸਰ?
ਦੇਖੋ, ਇਹ ਜੇ ਧਿਆਨ ਨਾਲ ਇਸ ਪਾਲਿਸੀ ਨੂੰ ਪੜ੍ਹਿਆ ਜਾਵੇ ਨਾ, ਉਹਦੇ ਵਿੱਚ ਕੁੱਲ ਮਿਲਾ ਕੇ ਤੱਤ ਇਹ ਨਿਕਲਦਾ ਕਿ 12-17 ਰਿਫਾਰਮ ਇਹਨਾਂ ਨੇ ਸੁਜੈਸਟ ਕੀਤੀਆਂ ਨੇ। ਸਭ ਤੋਂ ਪਹਿਲੀ ਹੈ ਲਾਇਸੈਂਸਿੰਗ, ਵੀ ਜੀ ਯੂਨੀਫਾਰਮ ਲਾਇਸੈਂਸ ਹੋਵੇ, ਸਾਨੂੰ ਮਾਰਕੀਟ ਕਮੇਟੀ ਚੋਂ ਲਾਇਸੈਂਸ ਨਾ ਲੈਣਾ ਪਵੇ। ਪਾਲਿਸੀ ਸਾਰੇ ਦੇਸ਼ ਲਈ ਬਣ ਰਹੀ ਹੈ। 1 ਲੱਖ, ਪੰਜਾਬ ਦੀ ਗੱਲ ਕਰ ਲਓ, 1 ਲੱਖ ਕਰੋੜ ਤੋਂ ਵੱਧ ਦੀ ਪਰਚੇਜ ਹੋਣੀ ਹੈ। ਮਸਲਾ ਕੀ ਹੈ ਕਿ ਜੀ ਸਾਨੂੰ ਫਿਜ਼ੀਕਲੀ ਕਾਗਜ਼ ਲੈ ਕੇ ਲਾਇਸੈਂਸ ਲੈਣ ਨਾ ਜਾਣਾ ਪਵੇ। ਇਹ ਪਾਲਿਸੀ ਹੈ, ਇਹ ਇੰਟਰਵੈਂਸ਼ਨ ਹੋ ਰਹੀ, ਪਾਲਿਸੀ ਇੰਟਰਵੈਂਸ਼ਨ। ਤੀਸਰਾ, ਬਾਹਰਲੀ ਸਟੇਟ ਵਾਲਾ ਜਿਹੜਾ ਉੱਥੋਂ ਦਾ ਲਾਇਸੈਂਸ ਉਹਨੂੰ ਖਰੀਦਦੀ ਏਜੰਸੀ ਹੈਗੀ ਹੈ, ਉਹ ਪੰਜਾਬ 'ਚ ਆ ਕੇ ਖਰੀਦ ਕੇ ਲੈ ਜੇ, ਉਹਨੂੰ ਕਿਸੇ ਨੂੰ ਦੱਸਣਾ ਨਾ ਪਵੇ, ਉਹੋ ਹੀ ਇਹਦੇ ਤੇ ਐਪਲੀਕੇਬਲ ਹੋਵੇ। ਚੌਥਾ, ਉਹਨਾਂ ਨੂੰ ਮਾਰਕੀਟ ਫੀਸ ਦੇਣ ਤੋਂ ਐਗਜ਼ੈਂਪਟ ਕਰ ਦਿੱਤਾ ਜਾਵੇ ਜਿਹੜੇ ਬਾਹਰਲੀ ਸਟੇਟ ਵਾਲੇ ਨੇ। ਉਹਨਾਂ ਨੂੰ ਡਾਇਰੈਕਟ ਸੇਲ ਅਲਾਉਡ ਹੋਵੇ। ਉਹਨਾਂ ਨੂੰ ਕਮਿਸ਼ਨ ਜਿਹੜੀ ਹੈ ਨਾ, ਉਹ ਨੀਡ ਬੇਸ ਤੇ ਵਰਕ ਬੇਸ ਦਿੱਤੀ ਜਾਵੇ। ਇਹ ਪਾਲਿਸੀ ਇੰਟਰਵੈਂਸ਼ਨ ਹੁੰਦੀਆਂ ਨੇ ਜੀ।